ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ YouTube channel farmer life ਤੇ। ਦੋਸਤੋ, ਅੱਜ ਦੀ ਵੀਡੀਓ ਆਪਾਂ ਪਿੰਡ ਗੰਗਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਨਥਾਣਾ ਤੋਂ ਆਪਣੇ ਸਿੱਧੂ ਸਾਇਲੇਜ ਪਲਾਂਟ ਤੋਂ ਕਰ ਰਹੇ ਹਾਂ। ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ ਮੱਕੀ ਦੇ ਅਚਾਰ ਬਾਰੇ। ਮੱਕੀ ਦਾ ਅਚਾਰ ਪੈਕਿੰਗ ਚੱਲ ਰਹੀ ਹੈ ਜੀ। ਕਿਸੇ ਵੀ ਵੀਰ ਨੂੰ ਮੱਕੀ ਦੇ ਸਾਇਲੇਜ ਦੀ ਜ਼ਰੂਰਤ ਹੋਵੇ, ਬਹੁਤ ਵਧੀਆ ਕੁਆਲਿਟੀ ਦਾ ਸਾਇਲੇਜ ਆਪਾਂ ਤਿਆਰ ਕਰਦੇ ਹਾਂ ਜੀ। ਇਹਦੇ ਵਿੱਚ ਮੱਕੀ ਕਣਕ ਵਾਲੀ ਵੀ ਹੈ ਤੇ ਆਲੂ ਵਾਲੀ ਵੀ ਪੈਕ ਕੀਤੀ ਹੋਈ ਆਪਣੇ ਕੋਲ, ਤੇ ਬਾਕੀ ਮੱਕੀ ਕਟਾਈ ਦਾ ਵੀ ਆਪਣੇ ਕੋਲੇ ਖਾਸ ਪ੍ਰਬੰਧ ਹੈ। ਆਪਣੇ ਕੋਲੇ ਫੋਰ ਰੋ ਮਸ਼ੀਨ ਹੈ, ਜਿਹਦਾ ਕੁਤਰਾ ਬਹੁਤ ਵਧੀਆ ਕੁਆਲਿਟੀ। ਬਾਕੀ ਪੈਕਿੰਗ ਦਾ ਕੰਮ ਲਗਾਤਾਰ ਜਾਰੀ ਹੈ। ਕਿਸੇ ਵੀਰ ਨੇ ਮੱਕੀ ਦਾ ਅਚਾਰ ਪੈਕ ਕਰਵਾਉਣਾ ਹੋਵੇ ਤਾਂ ਉਹ ਇੱਥੇ ਲਿਆ ਕੇ ਵੀ ਪੈਕ ਕਰਵਾ ਸਕਦਾ ਹੈ ਤੇ ਕੰਟੈਕਟ ਕਰਕੇ ਆਪਣੇ ਘਰ ਜਾਂ ਖੇਤ ਵਿੱਚ ਵੀ ਤੁਸੀਂ ਪੈਕ ਕਰਵਾ ਸਕਦੇ ਹੋ ਜੀ। ਇਹ ਗੱਠਾਂ ਦਾ weight ਤਕਰੀਬਨ ਹੋ ਜਾਂਦਾ ਜੀ ਪੰਜਾਹ ਤੋਂ ਲੈ ਕੇ ਪੈਂਹਠ ਕਿਲੋ ਤੱਕ, ਇਹ ਤੁਹਾਡੀ ਮੱਕੀ ਦੇ ਉੱਪਰ ਡਿਪੈਂਡ ਹੈ। ਤੇ ਜਿਹੜਾ ਪੈਕਿੰਗ ਦਾ ਰੇਟ ਹੈਗਾ ਜੀ ਇੱਕ ਸੌ ਚਾਲੀ ਰੁਪਏ ਬੈਗ ਦੇ ਹੈ, ਤੇ ਬਾਕੀ ਕੰਮ ਦੇ ਹਿਸਾਬ ਨਾਲ ਰੇਟ ਥੋੜ੍ਹੇ ਬਹੁਤੇ ਐਡਜਸਟ ਹੋ ਜਾਂਦੇ ਜੀ। ਜੇਕਰ ਜ਼ਿਆਦਾ ਕੰਮ ਹੈ ਤਾਂ ਰੇਟ ਦੇ ਵਿੱਚ ਰਿਆਇਤ ਵੀ ਜ਼ਰੂਰ ਹੋ ਜਾਏਗੀ। ਤੇ ਬਾਕੀ ਤੁਹਾਡੇ ਘਰ ਆ ਕੇ ਮੱਕੀ ਪੈਕ ਕੀਤੀ ਜਾਵੇਗੀ ਜੀ। ਜੇ ਤੁਹਾਡੇ ਕੋਲ ਥਾਂ ਨਹੀਂ ਹੈ ਤਾਂ ਕਿਸੇ ਦਾਣਾ ਮੰਡੀ 'ਚ ਤੁਸੀਂ ਪੈਕ ਕਰਵਾ ਸਕਦੇ ਹੋ। ਤੇ ਇਹ ਆਪਾਂ ਤਿੰਨ ਸਾਲ ਤੋਂ ਤਕਰੀਬਨ ਪਿਛਲਿਆਂ ਤੋਂ ਇਹ ਕੰਮ ਕਰ ਰਹੇ ਹਾਂ, ਚੌਥਾ ਸਾਲ ਹੈ ਜੀ ਇਸ ਵਾਰ। ਤੇ ਕਾਫੀ ਆਪਾਂ ਵੀਰਾਂ ਦੇ ਘਰ ਜਾ ਕੇ ਮੱਕੀ ਪੈਕ ਕਰਕੇ ਆਏ ਹਾਂ, ਬਹੁਤ ਵਧੀਆ ਰਿਜ਼ਲਟ ਮਿਲਿਆ ਜੀ। ਕਈ ਭਰਾ ਆਪਣੇ ਨਾਲ ਪਿਛਲੇ ਤਿੰਨ ਚਾਰ ਸਾਲ ਤੋਂ ਜੁੜੇ ਹੋਏ ਆ ਤੇ ਉਹ ਹਰ ਸਾਲ ਆਪਣਾ ਅਚਾਰ ਪੈਕ ਕਰਵਾ ਕੇ ਰੱਖਦੇ ਆ। ਤੇ ਅੱਜ ਵੀ ਦੇਖੋ ਇਹ ਤੁਸੀਂ ਆਪਣੇ ਨਾਲ ਦੇ ਪਿੰਡ ਨਥਾਣਾ ਤੋਂ ਬਾਈ ਜੀ ਆਏ ਹੋਏ ਆ ਪੈਕ ਕਰਵਾਉਣ ਵਾਸਤੇ। ਤੇ ਇਹਨਾਂ ਨੇ ਪੈਕ ਕਰਵਾ ਕੇ ਜਾਣੀਆਂ ਦੋ ਟਰਾਲੀਆਂ, ਇਹਨਾਂ ਦੀ ਪੈਕਿੰਗ ਚੱਲ ਰਹੀ ਹੈ। ਦੇਖੋ ਤੁਸੀਂ ਕੁਤਰੇ ਦੀ ਕੁਆਲਿਟੀ। ਤੇ ਬਾਕੀ ਆਪਣੇ ਕੋਲੇ ਸਾਰਾ ਸਾਲ ਮੱਕੀ ਦਾ ਸਾਇਲੇਜ ਅਵੇਲੇਬਲ ਰਹਿੰਦਾ ਹੈ। ਤੇ ਜਿਹੜੀ ਸਾਇਲੇਜ ਦਾ ਰੇਟ ਅੱਜ ਦਾ ਉਹ ਹੈਗਾ ਪਲਾਟ ਦੇ ਉੱਪਰੋਂ ਜੀ ਵਿਦਆਊਟ ਟਰਾਂਸਪੋਰਟ ਸਵਾ ਛੇ ਸੌ ਰੁਪਏ ਕੁਆਂਟਲ ਹੈ ਜੀ, ਜਿਹੜਾ ਤਿਆਰ ਸਾਇਲੇਜ ਹੈ। ਤੇ ਜਿਹੜਾ ਹੁਣ ਹਜੇ ਬਣ ਰਿਹਾ, ਪੈਕ ਹੋ ਰਿਹਾ, ਇਹ ਤੁਸੀਂ ਛੇ ਸੌ ਰੁਪਏ ਕੁਆਂਟਲ ਦੇ ਹਿਸਾਬ ਨਾਲ ਲਿਜਾ ਸਕਦੇ ਹੋ। ਤੇ ਬਾਕੀ ਜਿਹੜਾ ਪਹੁੰਚ ਦਾ ਖਰਚਾ ਹੈ ਉਹ ਤੁਹਾਡੀ ਜ਼ਿੰਮੇਵਾਰੀ ਹੋਊਗੀ ਜੀ। ਤੁਸੀਂ ਆਪਣਾ ਕਨਵੈਂਸ ਵੀ ਭੇਜ ਸਕਦੇ ਹੋ ਤੇ ਸਾਥੋਂ ਵੀ ਮੰਗਵਾ ਸਕਦੇ ਹੋ। ਤੇ ਵੀਡੀਓ ਨੂੰ ਆਪਾਂ ਜ਼ਿਆਦਾ ਲੰਬੀ ਨਹੀਂ ਕਰਨਾ। ਬੇਨਤੀ ਹੈ ਜਿਹੜੇ ਵੀਰ ਵੀਡੀਓ ਨੂੰ ਦੇਖ ਰਹੇ ਪਹਿਲੀ ਵਾਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ ਜੀ। ਤੇ ਦੱਸਣਾ ਕਿ ਵੀਡੀਓ ਦੇ ਵਿੱਚ ਦਿੱਤੀ ਜਾਣਕਾਰੀ ਕਿਸ ਤਰ੍ਹਾਂ ਦੀ ਲੱਗੀ। ਮਿਲਾਂਗੇ ਕਿਸੇ ਨਵੀਂ ਜਾਣਕਾਰੀ ਦੇ ਨਾਲ ਨਵੀਂ ਵੀਡੀਓ ਦੇ ਵਿੱਚ ਜੀ। ਤਦ ਤੱਕ ਲਈ ਧੰਨਵਾਦ, ਸਤਿ ਸ੍ਰੀ ਅਕਾਲ ਜੀ।